ਸਵਾਗਤ ਹੈ ਕਿਸਾਨ ਵੀਰੋ ਤੁਹਾਡਾ Mani dairy farm ਦੇ ਵਿੱਚ। ਕਿਸਾਨ ਵੀਰੋ, ਅੱਜ ਪਹੁੰਚ ਗਏ ਆਪਾਂ ਪਸ਼ੂ ਮੰਡੀ ਜਗਰਾਉਂ। ਇਹ ਪਸ਼ੂ ਮੰਡੀ ਦੋਸਤੋ ਮਹੀਨੇ ਤੇਈ ਤਰੀਕ ਨੂੰ ਲੱਗਦੀ ਆ ਤੇ ਭਾਰੀ ਗਿਣਤੀ ਦੇ ਵਿੱਚ ਦੋਸਤੋ ਟੌਪ ਦੇ ਜਾਨਵਰ ਇਸ ਮੰਡੀ 'ਚ ਪਹੁੰਚਦੇ ਆ। ਤੇ ਅੱਜ ਦੀ ਵੀਡੀਓ ਦੇ ਵਿੱਚ ਦੋਸਤੋ ਪੰਜ ਜਾਨਵਰ ਦਿਖਾਊਂਗਾ, ਚਾਰ ਐਚ ਐਫ ਵਹਿੜਾਂ ਬਿਲਕੁਲ ਤਾਜ਼ੀਆਂ ਸੂਈਆਂ ਤੇ ਇੱਕ ਜਰਸੀ ਵੱਛੀ ਬਹੁਤ ਚੰਗੀ ਆ ਤੇ ਤਾਜ਼ੀ ਸੂਈ ਆ, ਉਹ ਆਪਾਂ ਤੁਹਾਨੂੰ ਵੀਡੀਓ ਦੇ ਐਂਡ ਤੇ ਦਿਖਾਵਾਂਗੇ। ਅੱਜ ਕਰਦੇ ਬਾਈ ਨਾਲ ਗੱਲਬਾਤ, ਨਾਲ ਲੈ ਕੇ ਦੇਣੇ ਤੁਹਾਨੂੰ ਪ੍ਰੋਪਰ ਸਾਰੀ ਇਨਫੋਰਮੇਸ਼ਨ। ਬਾਈ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਨਾਮ ਦੱਸੀ ਵੀਰ ਆਪਣਾ।
ਸੋਨੂ ਜੀ।
ਪਿੰਡ ਕਿਹੜਾ ਵੀਰੇ?
ਮੋਰਿੰਡਾ।
ਮੋਰਿੰਡਾ। ਖਾਸ ਹੀ ਆ?
ਹੈਂ? ਹਾਂ, ਖਾਸ ਮੋਰਿੰਡਾ।
ਖਾਸ ਹੀ। ਸੋਨੂ ਵੀਰੇ, ਜਿਹੜੀ ਇੱਕ ਸੌ ਦੀ ਅੱਛਾ ਕਿੰਨਵਾਂ ਸੂਆ?
ਇਹ ਪਲੂਣਾ ਖੀਰੀ ਆ ਦੰਦਾਂ ਦੀ।
ਅੱਛਾ, ਪਲੂਣ ਖੀਰੀ ਆ। ਤੇ ਕਿੰਨਾ ਟਾਈਮ ਸੂਈ ਨੂੰ ਹੋ ਗਿਆ ਜੀ?
ਪਰਸੋਂ ਦੀ ਸੂਈ ਆ।
ਅੱਛਾ, ਪਰਸੋਂ ਸੂਈ ਆ। ਤੇ ਕਿੰਨਾ ਕੁ ਬੋਲਾ ਤਿਆਰ ਹੋਊਗਾ ਜੀ?
ਬੋਲਾ ਹੋਊਗਾ ਹੁਣ ਤੇਈ ਚੌਵੀ, ਤੇਈ ਚੌਵੀ ਕਿਲੋ ਤਿਆਰ।
ਤੇਈ ਚੌਵੀ ਕਿਲੋ ਤਿਆਰ ਹੈ ਜੀ। ਤੇ ਦੁੱਧ ਕਿੰਨਾ ਚਵਾ ਦੂ ਵੀਰੇ?
ਦੁੱਧ ਪਾ ਦੂਗੀ ਪੈਂਤੀ ਕਿਲੋ।
ਠੀਕ ਆ। ਸੋਨੂ ਵੀਰੇ ਮਾੜੀ ਜਿਹੀ ਖੋਲੀ।
ਪਚਵੰਜਾ ਹਜ਼ਾਰ ਰੁਪਈਆ ਜੀ।
ਹਾਂਜੀ ਸੋਨੂ ਭਾਈ, ਰੇਟ ਇਹਦਾ?
ਰੇਟ ਮੰਗਦੇ ਆ ਜੀ ਇੱਕ ਲੱਖ ਪੱਚੀ ਹਜ਼ਾਰ ਰੁਪਈਆ।
ਕਿੰਨੇ ਦੇ ਦੇਵਾਂਗੇ?
ਇੱਕ ਦਸ ਦੀ ਜੀ, ਹਾਂ ਨਾ
ਦੇ ਦੇਵਾਂਗੇ। ਦੋ ਨੰਬਰ ਤੇ ਐਚ ਐਫ ਕਿੰਨਵਾਂ ਸੂਆ?
ਇਹਦਾ ਇੱਕ ਦਸ ਮੰਗਦੇ ਆ ਵੀਰੇ।
ਸੂਆ ਕਿੰਨਵਾਂ?
ਸੂਆ ਦੂਜੇ ਆ।
ਦੂਜਾ ਸੂਆ। ਸੂਈ ਆ?
ਸੂਈ ਵੀ ਆ।
ਤੇ ਕਿੰਨਾ ਸਮਾਂ ਸੂਈ ਨੂੰ ਹੋ ਗਿਆ?
ਸੂਈ ਇਹ ਹੈਗੀ ਅੱਜ ਚੌਥਾ ਦਿਨ ਸੂਈ ਨੂੰ।
ਅੱਛਾ, ਚਾਰ ਦਿਨ ਸੂਈ ਨੂੰ ਸਮਾਂ ਹੋ ਗਿਆ।
ਦੁੱਧ ਇਹਦੇ ਥੱਲੇ ਤੀਹ ਕਿਲੋ ਹੁਣ ਤਿਆਰ ਹਾਜ਼ਰ।
ਤਿਆਰ। ਬੱਚਾ ਕੀ ਦੇਗੀ ਵੀਰੇ?
ਬੱਚਾ ਜੀ ਇਹਦੇ ਨਾਲ।
ਠੀਕ ਆ। ਉਹ ਪਰਲੀ ਮਗਰ ਸੱਚ ਕੀ ਪਹਿਲੇ ਇੱਕ ਨੰਬਰ ਥੱਲੇ?
ਉਹਦੇ ਥੱਲੇ ਵੱਛੀ ਆ।
ਅੱਛਾ, ਵੱਛੀ। ਕੱਢੀ ਮਾੜੀ ਜੀ ਬਾਹਰ।
ਗੁਰੂ ਜਰਸੀ ਫਿਰ ਮਾਰ, ਜਰਸੀ ਫਿਰ। ਹੈਲੋ ਬਾਹਰੋਂ ਦੂਜੇ ਦੇ ਲਾ ਲਿਆ ਕਰ ਖੇਤੀ ਵਾਲੇ ਤੇ।
ਸੋਨੂੰ ਬਾਈ ਰੇਟ ਇਹਦਾ ਕਿੰਨੇ ਦੇ ਦੇਵਾਂਗੇ?
ਇਹਦਾ ਇੱਕ ਦਸ, ਪਚਾਨਵੇਂ ਹਜ਼ਾਰ ਰੁਪਏ ਦੀ।
ਦੇ ਦੇਵਾਂਗੇ। ਤੇ ਤਿੰਨ ਨੰਬਰ ਤੇ ਕਿੰਨਵਾਂ ਸੂਆ ਵੈੜ?
ਇਹ ਦੂਜੇ ਸੂਏ ਆ, ਚਾਰ ਦੰਦ ਆ।
ਇਹ ਵੀ ਸੂਈ ਆ?
ਹਾਂ,
ਸੂਈ ਆ। ਤੇ ਬੱਚਾ ਕੀ ਮਗਰ ਆ?
ਬੱਛਾ।
ਤੇ ਕਿੰਨਾ ਸਮਾਂ ਸੂਈ ਨੂੰ ਹੋ ਗਿਆ?
ਸੂਈ ਇਹ ਵੀ ਹੈਗੀ ਚਾਰ ਕੁ ਦਿਨ ਦੀ।
ਠੀਕ ਆ। ਤੇ ਦੁੱਧ ਕਿੰਨਾ ਕੁ ਤਿਆਰ ਹੋਊ?
ਦੁੱਧ ਹੋਊਗਾ ਇਹਦੇ ਥੱਲੇ ਇਸ ਟਾਈਮ ਛੱਬੀ ਕਿਲੋ ਤਿਆਰ।
ਤਿਆਰ ਆ। ਕੱਢੀ ਮਾੜੀ ਜਿਹੀ ਬਾਹਰ ਵੀ। ਆ ਦੋਸਤੋ ਵੱਡੇ ਢਾਂਚੇ ਦੀ ਵੈੜ ਆ, ਫੁੱਲ ਬਰੀਡ ਆ। ਤੇ ਥਣ ਮੈਂ ਜਿਹੜੇ ਤੁਹਾਨੂੰ ਨੇੜ ਤੋਂ ਚੈੱਕ ਕਰਾ ਦੂੰਗਾ। ਕੱਦ ਕਾਠ ਚੰਗਾ, ਫੁੱਲ ਹਾਈਟ ਆ, ਫਾਰਮ ਵਾਲੀ ਵੈੜ ਆ ਤੇ ਚੰਗੀ ਬਾਈ ਦੱਸਦਾ। ਥਣ ਦੋਸਤੋ ਬਹੁਤ ਸੋਹਣੇ ਆ, ਮੁੱਠੀ ਵਾਲਾ ਥਣ ਵੈੜ ਆ ਦੋਸਤੋ, ਢਾਂਚਾ ਚੰਗਾ, ਬਰੀਡ ਦੋਸਤੋ ਫੁੱਲ ਆ।
ਆਈ ਬਰੀਡ।
ਆ ਵੇਖ ਸਕਦੇ ਆ, ਫੁੱਲ ਬਰੀਡ ਆ ਦੋਸਤੋ, ਪਿਓਰ ਬਰੀਡ ਦੇ ਵਿੱਚ ਆ। ਮਿਲਕ ਵੇਨ ਦੋਸਤੋ ਮੈਂ ਤੁਹਾਨੂੰ ਨੇੜ ਤੋਂ ਚੈੱਕ ਕਰਾ ਦਿੰਦਾ। ਮਿਲਕ ਵੇਨ ਜਿਹੜੀਆਂ ਬਹੁਤ ਸੋਹਣੀਆਂ ਹਵਾਨੇ ਤੇ ਛੋਟੀਆਂ ਛੋਟੀਆਂ, ਪਰ ਥਣ ਵੀ ਦੋਸਤੋ ਬਹੁਤ ਚੰਗਾ ਆ। ਵੇਖ ਸਕਦੇ ਆ, ਚਾਰਾਂ ਥਣਾਂ ਸੇਮ ਹੀ ਸਾਈਜ਼ ਆ। ਥਣ ਜਿਹੜੇ ਦੋਸਤੋ ਮੈਂ ਨੇੜ ਤੋਂ ਚੈੱਕ ਕਰਾ ਦਿੰਦਾ, ਆ ਵੇਖ ਸਕਦੇ ਆ। ਹਵਾਨੇ ਤੇ ਬਰੀਕ ਬਰੀਕ ਵੇਨ ਸੋਹਣੀ ਆ, ਮਿਲਕ ਵੇਨ ਦੋਸਤੋ ਚੰਗੀ ਸਟਰੋਂਗ ਆਉਂਦੀ ਆ। ਚਾਰਾਂ ਥਣਾਂ ਸੇਮ ਹੀ ਸਾਈਜ਼ ਹੈ, ਨਿੱਖਰਵੇਂ ਕੱਲੇ ਕੱਲੇ ਗੈਪ 'ਚ ਲੱਗੇ, ਫੋੜ ਸ਼ੰਗ ਭੋਰਾ ਵੀ ਨਹੀਂ। ਰੇਟ ਆਪਾਂ ਬਾਈ ਤੋਂ ਕਨਫਰਮ ਕਰ ਲੈਂਦੇ ਆ। ਹਾਂ ਬਾਈ, ਇਹਦਾ ਰੇਟ ਤਿੰਨ ਨੰਬਰ ਦਾ?
ਇਹਦਾ ਇੱਕ ਦਸ ਵੀਰੇ,
ਇਹਦਾ ਵੀ ਇੱਕ ਦਸ। ਤੇ ਕਿੰਨੇ ਦੇ ਦੇਵਾਂਗੇ?
ਨੱਬੇ ਦੀ ਫਾਈਨਲ।
ਫਾਈਨਲ ਨੱਬੇ ਦੀ। ਚਾਰ ਨੰਬਰ ਤੇ ਵੈੜ ਆਪਣੀ ਕਿੰਨਵਾਂ ਸੂਆ?
ਆ ਤੋਂ ਇਹ ਦੂਜੇ ਸੂਏ।
ਦੂਜਾ ਸੂਆ ਸੂਈ ਆ।
ਹਾਂ, ਇਹਦੇ ਥੱਲੇ ਹੈਗਾ ਵੀਹ ਕਿਲੋ ਤਿਆਰ।
ਤੇ ਕਿੰਨਾ ਬੋਲਾ ਤਿਆਰ ਹੋਊ? ਸੂਈ ਨੂੰ ਕਿੰਨਾ ਸਮਾਂ ਹੋ ਗਿਆ?
ਸੂਈ ਹੈਗੀ ਅੱਜ ਦਸ ਦਿਨ ਤੇ ਬਾਹਰ ਹੋ ਗਈ।
ਠੀਕ ਆ, ਦਸਾਂ ਦਿਨਾਂ ਤੋਂ ਬਾਹਰ ਆ। ਤੇ ਬੱਚਾ ਕੀ ਵੀਰੇ ਮਗਰ?
ਬੱਛਾ ਜੀ।
ਬੱਚਾ ਮਗਰ। ਇਹਨੂੰ ਵੀ ਕੱਢਿਓ ਮਾੜਾ ਜਿਹਾ ਬਾਹਰ ਨੂੰ।
ਛੋਟੂ ਆ ਤੋੜ ਕੇ
ਥਣ ਦੋਸਤੋ ਨਿੱਖਰਵੇਂ ਕੱਲੇ ਕੱਲੇ ਗੈਪ 'ਚ ਲੱਗੇ ਹੋਏ, ਫੋੜ ਛਾਂਗ ਭੋਰਾ ਵੀ ਨਹੀਂ। ਚਾਰਾਂ ਥਣਾਂ ਸੇਮ ਹੀ ਸਾਈਜ਼ ਆ। ਰੇਟ ਆਪਾਂ ਇਹਦਾ ਹੀ ਬਾਈ ਤੋਂ ਕਨਫਰਮ ਕਰ ਲਾਂਗੇ। ਇਹ ਵੀ ਦੋਸਤੋ ਫੁੱਲ ਬਰੀਡ ਆ, ਢਾਂਚਾ ਸੋਹਣਾ, ਫੈਟ ਪੋੜਾ ਦੋਸਤੋ ਚੰਗਾ, ਵੇਟ ਵਾਲੇ ਪਾਸੋਂ ਦੋਸਤੋ ਫੁੱਲ ਹੈਵੀ ਬੋਡੀ weight ਵਾਲੀ ਆ। ਥਣਾ ਥਣ ਸੋਹਣੇ ਦੋਸਤੋ, ਚਾਰ ਹੀ ਸੇਮ ਹੀ ਸਾਈਜ਼ ਆ ਥਣਾਂ ਦਾ, ਫੋੜ ਛਾਂਗ ਭੋਰਾ ਵੀ ਨਹੀਂ। ਸੋਨੂੰ ਵੀਰੇ ਇਹਦਾ ਰੇਟ
ਇਹਦਾ ਪਝੱਤਰ ਹਜ਼ਾਰ ਰੁਪਈਆ।
ਕਿੰਨੇ ਦੇ ਦੇਵਾਂਗੇ?
ਇਹ ਫਾਈਨਲ ਦਵਾਂਗੇ ਪੈਂਹਠ ਹਜ਼ਾਰ ਰੁਪਈਏ ਦੀ।
ਪੈਂਹਠ ਹਜ਼ਾਰ ਦੀ। ਤੇ ਪੰਜ ਨੰਬਰ ਤੇ ਕਿੰਨਵਾਂ ਸੂਆ ਜਰ?
ਅੱਸੀ ਦਾ ਪਚਵੰਜਾ ਪਚਵੰਜਾ ਹਜ਼ਾਰ ਰੁਪਈਆ, ਦੂਜੇ ਸੂਏ ਆ।
ਦੂਜਾ ਸੂਆ ਸੂਈ ਆ।
ਹਾਂ ਜੀ, ਇਹਦੇ ਥੱਲੇ ਹੋਊਗਾ ਹੁਣ ਪੰਦਰਾਂ ਕਿਲੋ ਤਿਆਰ।
ਤੇ ਕਿੰਨਾ ਕੁ ਬੋਲਾ ਤਿਆਰ ਹੋਊ? ਸੂਈ ਨੂੰ ਕਿੰਨਾ ਸਮਾਂ ਹੋ ਗਿਆ?
ਸੂਈ ਹੈਗੀ ਅੱਜ ਤਿੰਨ ਚਾਰ ਕੁ ਦਿਨ ਦੀ ਹੋ ਗਈ ਸੂਈ ਜੀ।
ਠੀਕ ਆ। ਦੁੱਧ ਕਿੰਨਾ ਚਵਾ ਦੂ ਵੀਰੇ ਇਹ?
ਦੁੱਧ ਦੇ ਦੂਗੀ ਸਤਾਰਾਂ ਅਠਾਰਾਂ ਕਿਲੋ ਦੁੱਧ ਦੇ ਦੂ।
ਤੇ ਬੱਚਾ ਕਿੱਦੇ ਕੀ ਇਹ?
ਵੱਛੀ ਵੱਛੀ ਮਗਰ ਤੇ ਇਹਨੂੰ ਵੀ ਕੱਢਿਓ ਮਾੜਾ ਜਿਹਾ ਬਾਹਰ।
ਥੋੜੀ ਤੋਰੀ
ਦੋਸਤੋ, ਥੋੜੀ ਜਿਹੀ ਲਿੱਸੇ ਪੁਣੇ 'ਚ ਆ, ਪਰ ਹਵਾਨਾ ਦੋਸਤੋ ਚੰਗਾ ਵੱਛੀ ਦਾ। ਥਣ ਮੈਂ ਨੇੜ ਤੋਂ ਚੈੱਕ ਕਰਾ ਦਿੰਦਾ, ਥਣਾਂ ਦੀ ਸਾਫ ਸੁਥਰੀ ਆ, ਫੋੜ ਸ਼ੰਗ ਭੋਰਾ ਵੀ ਨਹੀਂ। ਆਹ ਵੇਖ ਸਕਦੇ ਹੋ ਦੋਸਤੋ, ਹਵਾਨਾ ਚੰਗਾ ਸੋਹਣਾ, ਥੋੜੀ ਜਿਹੀ ਲਿੱਸੇ ਪੁਣੇ 'ਚ ਆ, ਪਰ ਜਰਸੀ ਦੋਸਤੋ ਕ੍ਰਾਸ ਬਰੀਡ ਆ। ਕਮਾਲਾ ਵੀਰੇ, ਥਣ ਇਹਦੀ ਮੈਂ ਨੇੜ ਤੋਂ ਚੈੱਕ ਕਰਾ ਦੇਣਾ ਦੋਸਤੋ। ਆਹ ਵੇਖ ਸਕਦੇ ਆ, ਫੇਸ ਕੁਆਲਿਟੀ ਵੇਖ ਸਕਦੇ ਆ, ਥੋੜੀ ਜਿਹੀ ਕ੍ਰਾਸ ਬਰੀਡ ਆ। ਹਾਂ ਵੀਰੇ ਸੋਨੂੰ, ਇਹਦਾ ਰੇਟ ਰੇਟ ਇਹਦਾ
ਇਹਦਾ ਪਚਵੰਜਾ ਹਜ਼ਾਰ ਰੁਪਈਆ।
ਤੇ ਕਿੰਨੇ ਦੇ ਦੇਵਾਂਗੇ?
ਫਾਈਨਲ ਤਿੰਨ ਘੱਟ ਪੰਜਾਹ ਦੀ।
ਹਾਂਜੀ, ਠੀਕ ਆ। ਆਪਣਾ ਇੱਕ ਮੋਬਾਈਲ ਨੰਬਰ ਦੱਸ ਦਿਓ ਜੀ।
ਸਤਾਨਵੇਂ ਸੱਤ ਸੌ ਇਕਾਨਵੇਂ ਅਠਤਾਲੀ ਜ਼ੀਰੋ ਪਚਵੰਜਾ, ਸਤਾਨਵੇਂ ਸੱਤ ਸੌ ਇਕਾਨਵੇਂ ਅਠਤਾਲੀ ਜ਼ੀਰੋ ਪਚਵੰਜਾ।
ਦੁਬਾਰਾ ਫਿਰ ਦੱਸ ਦਿਓ ਜੀ। ਠੀਕ ਆ, ਧੰਨਵਾਦ ਜੀ।